ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਮਾਨਸਾ ਦੇ ਬੋਹਾ ਤੋਂ, ਜਿੱਥੇ ਅਣਖ ਦੀ ਖਾਤਰ ਦੋ ਕਤਲ ਕੀਤੇ ਗਏ ਨੇ। ਜਿੱਥੇ ਕਿ ਸਾਹਮਣੇ ਆਇਆ ਕਿ ਇੱਕ ਉੱਨੀ ਸਾਲ ਦੀ ਕੁੜੀ ਜਿਸ ਦਾ ਨਾਮ ਗੁਰਪ੍ਰੀਤ ਕੌਰ ਹੈ, ਉਹ ਇੱਕ ਪੰਤਾਲੀ ਸਾਲ ਦੇ ਬੰਦੇ ਗੁਰਪ੍ਰੀਤ ਸਿੰਘ ਦੇ ਨਾਲ ਲਿਵ-ਇਨ ਦੇ ਵਿੱਚ ਰਹਿ ਰਹੀ ਸੀ ਪਰਿਵਾਰ ਦੀ ਮਰਜ਼ੀ ਤੋਂ ਖਿਲਾਫ। ਜਿੱਥੇ ਕਿ ਕੁੜੀ ਅਤੇ ਮੁੰਡੇ ਵਾਲਿਆਂ ਵੱਲੋਂ ਇਹ ਗੱਲ ਤੇ ਕਾਫੀ ਜ਼ਿਆਦਾ ਨਾਰਾਜ਼ਗੀ ਜਤਾਈ ਜਾ ਰਹੀ ਸੀ ਕਿ ਉਹਨਾਂ ਦੀ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਰਹੀ ਹੈ। ਗੁਰਪ੍ਰੀਤ ਸਿੰਘ ਇੱਕ ਲੜਕੀ ਦਾ ਦਾਦਾ ਵੀ ਸੀ ਤੇ ਉੱਥੇ ਹੀ ਇਹ ਦੋਵੇਂ ਲਿਵ-ਇਨ ਦੇ ਵਿੱਚ ਰਹਿ ਰਹੇ ਸਨ, ਜਦਕਿ ਕੁੜੀ ਗੁਰਪ੍ਰੀਤ ਕੌਰ ਦੀ ਉਮਰ ਮਹਿਜ ਉੱਨੀ ਸਾਲ ਦੀ ਸੀ। ਤੇ ਉੱਥੇ ਹੀ ਗੁਰਵਿੰਦਰ ਸਿੰਘ ਅਤੇ ਸਹਿਜਪ੍ਰੀਤ ਸਿੰਘ ਤੇ ਇਸ ਦੋਸ਼ ਦੇ ਵਿੱਚ ਉਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਜਿੱਥੇ ਗੁਰਪ੍ਰੀਤ ਸਿੰਘ ਦੇ ਪੁੱਤਰਾਂ ਨੇ ਬਹਾਨੇ ਦੇ ਨਾਲ ਬੁਲਾਇਆ ਆਪਣੇ ਪਿਤਾ ਨੂੰ ਅਤੇ ਉਸ ਦੀ ਪ੍ਰੇਮਿਕਾ ਗੁਰਪ੍ਰੀਤ ਕੌਰ ਨੂੰ ਕਿ ਉਹ ਆਪਣੀ ਪੋਤੀ ਨੂੰ ਆ ਕੇ ਮਿਲ ਜਾਣ, ਕਿਉਂਕਿ ਪਰਿਵਾਰ ਨੂੰ ਇਹ ਵੀ ਨਹੀਂ ਪਤਾ ਸੀ ਕਿ ਦੋਵੇਂ ਕਿੱਥੇ ਰਹਿ ਰਹੇ ਸਨ। ਤੇ ਦੋਵੇਂ ਹੀ ਜਦੋਂ ਖੇਤਾਂ ਦੇ ਵਿੱਚ ਆਪਣੀ ਪੋਤੀ ਨੂੰ ਮਿਲਣ ਦੇ ਲਈ ਆਉਂਦੇ ਨੇ ਤਾਂ ਉੱਥੇ ਕੁੜੀ ਦੇ ਪਿਤਾ ਵੱਲੋਂ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ ਉਹਨਾਂ ਨੌਜਵਾਨਾਂ ਵੱਲੋਂ ਜਿਨ੍ਹਾਂ ਦੇ ਦੋਸ਼ ਲੱਗੇ ਨੇ ਕਿ ਉਹਨਾਂ ਦਾ ਪਿਤਾ ਲਿਵ-ਇਨ ਦੇ ਵਿੱਚ ਇੱਕ ਉੱਨੀ ਸਾਲ ਦੀ ਕੁੜੀ ਦੇ ਨਾਲ ਰਹਿ ਰਿਹਾ ਸੀ। ਦੱਸ ਦਈਏ ਕਿ ਉਸ ਤੋਂ ਬਾਅਦ ਦੋਵਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਦੇ ਲਈ ਇੱਕ ਚਿੱਟੇ ਥੈਲੇ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ, ਜਿੱਥੋਂ ਕਿ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਦੀ ਭਾਲ ਦੇ ਲਈ ਹੁਣ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਦੋਸਤੋ, ਇਸ ਮਾਮਲੇ ਤੇ ਵੀ ਲੋਕਾਂ ਦਾ ਵੀ ਰੋਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਤੁਸੀਂ ਸੋਚ ਕੇ ਅੰਦਾਜ਼ਾ ਲਗਾ ਸਕਦੇ ਹੋ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦੀ ਘਟਨਾ ਹੋਵੇ ਤਾਂ ਤੁਹਾਡਾ ਇਸ ਬਾਰੇ ਕਿਸ ਤਰ੍ਹਾਂ ਦਾ ਰਿਐਕਟ ਹੋਵੇਗਾ। ਜਿਵੇਂ ਕਿ ਤੁਹਾਨੂੰ ਪਤਾ ਲੱਗੇ ਤੁਹਾਡੇ ਆਲੇ ਦੁਆਲੇ ਕੋਈ ਪੰਤਾਲੀ ਸਾਲ ਦਾ ਸ਼ਖਸ ਇੱਕ ਉੱਨੀ ਸਾਲ ਦੀ ਕੁੜੀ ਦੇ ਨਾਲ, ਜਿਸ ਸ਼ਖਸ ਦੀ ਪੋਤੀ ਵੀ ਹੈ, ਦੋ ਪੁੱਤਰ ਵਿਆਹੇ ਹੋਏ ਹਨ। ਇਹ ਵੀ ਪਤਾ ਲੱਗਿਆ ਕਿ ਉਸ ਸ਼ਖਸ ਗੁਰਪ੍ਰੀਤ ਸਿੰਘ ਦੀ ਇੱਕ ਧੀ ਵੀ ਸੀ ਜੋ ਵਿਆਹੀ ਹੋਈ ਹੈ, ਉਹ ਇੱਕ ਉੱਨੀ ਸਾਲ ਦੀ ਕੁੜੀ ਦੇ ਨਾਲ ਲਿਵ-ਇਨ ਦੇ ਵਿੱਚ ਰਹਿ ਰਿਹਾ ਸੀ ਅਤੇ ਪਰਿਵਾਰ ਨੂੰ ਇਹ ਵੀ ਨਹੀਂ ਪਤਾ ਸੀ ਕਿ ਦੋਵੇਂ ਕਿੱਥੇ ਰਹਿ ਰਹੇ ਨੇ। ਅਤੇ ਦੋਵਾਂ ਦੇ ਨਾਲ ਸੰਪਰਕ ਕੀਤਾ ਗਿਆ ਗੁਰਪ੍ਰੀਤ ਸਿੰਘ ਦੇ ਪੁੱਤਰਾਂ ਵੱਲੋਂ। ਗੁਰਪ੍ਰੀਤ ਸਿੰਘ ਨੂੰ ਇਹ ਟਰੈਪ ਲਗਾਇਆ ਗਿਆ, ਕਿਹਾ ਗਿਆ ਕਿ ਉਹ ਆਪਣੀ ਪੋਤੀ ਨੂੰ ਆ ਕੇ ਮਿਲ ਜਾਵੇ। ਜਦੋਂ ਗੁਰਪ੍ਰੀਤ ਕੌਰ ਤੇ ਗੁਰਪ੍ਰੀਤ ਸਿੰਘ ਖੇਤਾਂ ਦੇ ਵਿੱਚ ਮਿਲਣ ਦੇ ਲਈ ਜਾਂਦੇ ਨੇ ਤਾਂ ਉੱਥੇ ਦੋਵਾਂ ਦਾ ਕਤਲ ਕਰ ਦਿੱਤਾ ਜਾਂਦਾ। ਕਤਲ ਕਰਕੇ ਦੋਵਾਂ ਦੀਆਂ ਲਾਸ਼ਾਂ ਨੂੰ ਇੱਕ ਚਿੱਟੇ ਬੋਰੇ ਦੇ ਵਿੱਚ ਪਾ ਕੇ ਕਾਰ ਦੇ ਵਿੱਚ ਰੱਖ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਸਬੂਤਾਂ ਨੂੰ ਤੇ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਦੇ ਲਈ। ਪਰ ਜਿਵੇਂ ਹੀ ਪੁਲਿਸ ਕੋਲ ਮਾਮਲਾ ਪਹੁੰਚਦਾ, ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇੱਕ ਗੁਰਵਿੰਦਰ ਸਿੰਘ ਅਤੇ ਸਹਿਜਪ੍ਰੀਤ ਅਤੇ ਇੱਕ ਹੋਰ ਨਾਮਾਲੂਮ ਬੰਦੇ ਦੇ ਉੱਪਰ ਇਹ ਕਾਰਵਾਈ ਕਰਦੇ ਹੋਏ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨਾਂ ਦੀ ਗ੍ਰਿਫਤਾਰੀ ਦੇ ਲਈ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਜਿਵੇਂ ਹੀ ਇਸ ਦੇ ਬਾਰੇ ਕੋਈ ਹੋਰ ਅਪਡੇਟ ਸਾਹਮਣੇ ਆਉਂਦਾ, ਉਸੇ ਲਈ ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਇਸ ਲਈ ਲਗਾਤਾਰ ਬਣੇ ਰਹਿਣਾ Unlimited Gyan ਦੇ ਨਾਲ। ਤੇ ਇਸ ਮਾਮਲੇ ਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਪਰਿਵਾਰਾਂ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ, ਹਾਲਾਂਕਿ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਮਹਿਜ ਹੀ ਗਲਤ ਗੱਲ ਹੈ, ਤੇ ਉੱਥੇ ਹੀ ਇਹ ਕਾਰਵਾਈ ਦੇ ਵਿੱਚ ਜੇਕਰ ਤੁਸੀਂ ਪਰਿਵਾਰ ਦੇ ਨਾਲ ਹੋ ਤਾਂ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਗੁਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਕੌਰ ਵੱਲੋਂ ਗਲਤ ਕੀਤਾ ਜਾ ਰਿਹਾ ਸੀ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਮਾਮਲੇ ਤੇ ਕੀ ਸੋਚਦੀ ਹੈ। ਜਿਵੇਂ ਹੀ ਇਸ ਦੇ ਵਿੱਚ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦਾ, ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਲੈ ਕੇ ਹਾਜ਼ਰ ਹੋਵਾਂਗੇ। ਇਸ ਲਈ ਲਗਾਤਾਰ ਚੈਨਲ ਤੇ ਬਣੇ ਰਹਿਣਾ, ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ Unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਸੋ ਫਿਲਹਾਲ ਦੋਸਤੋ, ਹੁਣ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।